ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਾਡਾ ਜਿਹੜਾ ਏਜ ਗਰੁੱਪ ਹੈ, ਜਿਸ ਉਮਰ 'ਚ ਆ ਕੇ ਅਸੀਂ ਇਹ ਨਵੀਂ ਟੈਕਨੋਲੋਜੀ ਸਿੱਖ ਰਹੇ ਹਾਂ, ਉਹਦੇ 'ਚ ਸਾਨੂੰ ਜਿਸ ਤਰ੍ਹਾਂ ਨੌਜਵਾਨ ਗਾਈਡ ਕਰਦੇ ਨੇ, ਉਵੇਂ ਅਸੀਂ ਕਰਦੇ ਹਾਂ। ਜਿਵੇਂ ਮੈਨੂੰ ਅਕਸਰ ਇਹ ਕਿਹਾ ਜਾਂਦਾ ਹੈ ਜੀ, ਤੁਸੀਂ ਸ਼ੁਰੂ 'ਚ ਹੀ ਯਾਦ ਕਰਾਇਆ ਕਰੋ ਆਪਣੇ ਦਰਸ਼ਕਾਂ ਨੂੰ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਭਈ ਉਹਨਾਂ ਦੀ ਐਡਵਾਈਸ ਤੇ ਮੈਂ ਇੱਕ ਵਾਰ ਫਿਰ ਤੁਹਾਨੂੰ ਅਪੀਲ ਕਰਦਾ ਕਿ ਤੁਸੀਂ ਇਸ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਦੂਜੀ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਉਹਨੂੰ ਕਿੰਨੀ ਫਿਕਰ ਹੈ ਸਾਡੇ ਦੇਸ਼ ਦੀ। ਸਾਰੀਆਂ ਸਮੱਸਿਆਵਾਂ ਕਿ ਮੁੰਡਿਆਂ ਕੋਲ ਨੌਕਰੀ ਹੈ, ਨੌਜਵਾਨ ਵਿਹਲੇ ਨੇ, ਮਹਿੰਗਾਈ ਕਿੰਨੀ ਵੱਧ ਗਈ, ਤੁਸੀਂ ਅਗਨੀਵੀਰ ਲੈ ਕੇ ਯੋਜਨਾ, ਲੋਕ ਵਿਰੋਧ ਕਰ ਰਹੇ ਨੇ, ਚੋਣ ਚੰਦੇ ਤੇ ਕੋਈ ਗੱਲ ਨਹੀਂ, ਆਪਾਂ ਇੱਕ ਅੱਖਰ ਨਹੀਂ ਬੋਲਣਾ। ਬ੍ਰਿਜ ਭੂਸ਼ਣ ਦੇ ਖਿਲਾਫ ਔਰਤਾਂ ਵਿਚਾਰੀਆਂ, ਉਹ ਕੁੜੀਆਂ ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਉਹ ਧਰਨੇ ਤੇ ਬੈਠੀਆਂ ਨੇ। ਆਪਾਂ ਬਿਲਕੁਲ ਜ਼ਬਾਨ ਬੰਦ ਆਪਣੀ, ਇੱਕ ਚੁੱਪ ਸੌ ਸੁੱਖ ਸਾਡੇ 'ਚ, ਅਸੀਂ ਨਹੀਂ ਬੋਲਾਂਗੇ ਤੇ ਨਾ ਹੀ ਅਸੀਂ ਮਨੀਪੁਰ 'ਚ ਬੋਲਾਂਗੇ ਕਿ ਇੱਕ ਫੌਜੀ ਅਫਸਰ ਦੀ ਜਿਹੜੀ ਔਰਤ ਨੂੰ ਨਗਨ ਅਵਸਥਾ 'ਚ ਘੁਮਾਇਆ ਗਿਆ, ਕੋਈ ਗੱਲ ਨਹੀਂ ਕਰਨੀ। ਤੇ ਕਿਉਂਕਿ ਇਹ ਕੋਈ ਗੱਲਾਂ ਨੇ, ਗੱਲ ਤਾਂ ਸਭ ਤੋਂ ਵੱਡੀ ਦੇਸ਼ ਸਾਹਮਣੇ ਸਮੱਸਿਆ ਹੀ ਹੋਰ ਹੈ। ਸਮੱਸਿਆ ਇਹ ਹੈ ਕਿ ਤੇਜਸਵੀ ਯਾਦਵ ਨੇ ਪਹਿਲੇ ਨਰਾਤੇ ਵਾਲੇ ਦਿਨ 9 ਅਪ੍ਰੈਲ ਨੂੰ ਮੱਛੀ ਖਾ ਲਈ, ਮੱਛੀ ਖਾ ਲਈ ਉਹਨੇ। ਔਰ ਉਸ ਤੋਂ ਪਹਿਲਾਂ ਜਦੋਂ ਸਾਉਣ ਦਾ ਮਹੀਨਾ ਸੀ, ਕੁਝ ਮਹੀਨੇ ਪਹਿਲਾਂ ਸਤੰਬਰ ਦੇ ਵਿੱਚ ਪਿਛਲੇ ਸਾਲ ਜਿਹੜਾ ਰਾਹੁਲ ਗਾਂਧੀ ਸੀ ਨਾ, ਉਸਨੇ ਮਟਨ ਬਣਾਉਣਾ ਸਿੱਖਿਆ ਸੀ ਲਾਲੂ ਪ੍ਰਸਾਦ ਯਾਦਵ ਤੋਂ, ਉਹਨਾਂ ਨੇ ਮਟਨ ਖਾਧਾ ਸੀ। ਕਿੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿੰਨਾ ਫਿਕਰ ਹੈ ਦੇਸ਼ ਦਾ ਕਿ ਇਹ ਮੱਛੀ ਖਾਂਦੇ ਨੇ, ਇਹ ਮੁਰਗਾ ਖਾਂਦੇ ਨੇ, ਇਹ ਜਿਹੜਾ ਹੈ ਬੱਕਰਾ ਖਾਂਦੇ ਨੇ, ਮਟਨ ਖਾਂਦੇ ਨੇ। ਇਹ ਤਾਂ ਬੜੀ ਵੱਡੀ, ਇਹ ਤਾਂ ਮੁਗਲਾਂ ਵਾਲੀ ਮਾਨਸਿਕਤਾ ਇਹਨਾਂ 'ਚ ਤਾਂ। ਵੈਸੇ ਸਾਡਾ ਸੰਵਿਧਾਨ ਕੁਛ ਨਹੀਂ ਰੋਕਦਾ। ਮੋਦੀ ਸਾਹਿਬ ਕਹਿੰਦੇ ਕੱਲ੍ਹ ਜਦੋਂ ਊਧਮਪੁਰ 'ਚ ਬੋਲ ਰਹੇ ਸੀ, ਨਾ ਨਾ ਨਾ, ਬਿਲਕੁਲ ਨਹੀਂ ਰੋਕਦਾ, ਸਭ ਨੂੰ ਜੋ ਦਿਲ ਕਰਦਾ ਖਾ ਸਕਦਾ ਹੈ। ਮੋਦੀ ਵੀ ਜੋ ਦਿਲ ਕਰਦਾ ਖਾ ਸਕਦਾ ਹੈ। ਪਰ ਇਹ ਲੋਕਾਂ ਨੂੰ ਚਿੜਾਉਂਦੇ ਨੇ, ਇਹ ਦਿਖਾਉਂਦੇ ਨੇ ਵੀ ਆਹ ਦੇਖੋ ਅਸੀਂ ਮੱਛੀ ਖਾ ਰਹੇ ਹਾਂ। ਨਾਂ ਨਹੀਂ ਲਿਆ ਤਾਂ ਵੀਡੀਓ ਚਲਾ ਰਿਹਾ ਹੈ ਟੀਰਾ ਮੀਡੀਆ, ਸਾਰਾ ਗੋਦੀ ਮੀਡੀਆ ਹੀ ਕੰਮ ਕਰ ਰਿਹਾ ਹੈ। ਜਾਣੀ ਤੁਸੀਂ ਦੇਖੋ, ਦੇਸ਼ ਦਾ ਜਿਹੜਾ ਹੈ ਸਭ ਤੋਂ ਵੱਡਾ ਚੋਣ ਹੋਣ ਜਾ ਰਹੀ ਹੈ ਤੇ ਮੁੱਦਾ ਦੇਖੋ ਕਿ ਕਿੱਥੇ ਹੈ। ਤੇ ਮੁੱਦੇ ਖਤਮ ਹੋ ਗਏ ਸਾਡੇ ਕੋਲ। ਕਿਸਾਨਾਂ ਦਾ ਕੋਈ ਮੁੱਦਾ ਨਹੀਂ ਸਾਡੇ ਕੋਲ, ਅਸੀਂ ਨਹੀਂ ਬੋਲਣਾ ਕਿਸਾਨਾਂ ਦੇ ਮੁੱਦੇ ਤੇ, ਇੱਕ ਅੱਖਰ ਨਹੀਂ ਬੋਲਿਆ।
ਨਾ ਅਮਿਤ ਸ਼ਾਹ ਨੇ, ਨਾ ਹਾਲੇ ਤੱਕ ਨਾ ਮੋਦੀ ਸਾਹਿਬ ਨੇ। ਲੇਕਿਨ ਆਹ ਤੁਹਾਡੇ ਸਾਹਮਣੇ ਹੈ। ਇਹ ਤੇ ਜਿਹੜਾ ਹੈ ਖਾਣ ਪੀਣ ਤੇ ਬੋਲ ਦੋ, ਜਾਣੀ ਫੇਰ ਬੋਲ ਦੋ। ਦੂਜੀ ਗੱਲ ਵੀ ਕੀਤੀ ਕਿ ਜਿਹੜੀ ਕਾਂਗਰਸ ਪਾਰਟੀ ਹੈ ਨਾ, ਇਹ ਰਾਮ ਮੰਦਿਰ ਦੇ ਖਿਲਾਫ ਸੀ, ਅੜਿੱਕਾ ਡਾਹੁੰਦੀ ਸੀ। ਇਹ ਸਾਡਾ ਜਿਹੜਾ ਰਾਮ ਲੱਲਾ ਟੈਂਟ 'ਚ ਹੁੰਦਾ ਸੀ, ਟੈਂਟ ਬਦਲਣ ਲਈ ਵੀ ਆਗਿਆ ਲੈਣੀ ਪੈਂਦੀ ਸੀ। ਤੇ ਤੁਸੀਂ ਜਿਹੜਾ ਹੈ ਦੇਖੋ ਰਾਮ ਮੰਦਿਰ ਜਿਹੜਾ ਬਣਦਾ ਹੈ, ਇਹ ਇਹਨਾਂ ਦੇ ਅੜਿੱਕਿਆਂ ਦੇ ਬਾਵਜੂਦ। ਕਮਾਲ ਹੈ, ਕਹਿੰਦੇ ਧਰਮ ਨਹੀਂ ਇਹਦੇ ਚ ਆ ਸਕਦਾ। ਇਲੈਕਸ਼ਨ ਜਿਹੜੀ ਹੈ, ਵੈਸੇ ਮੈਂ ਤੁਹਾਨੂੰ ਹੋਰ ਵੀ ਦੱਸਦਾ, ਜਦੋਂ ਇੱਕ ਸਰਵੇ ਕੀਤਾ ਗਿਆ, ਰਾਮ ਮੰਦਿਰ 2% ਲੋਕਾਂ ਲਈ ਮੁੱਦਾ ਹੈ, ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਹੈ ਲੋਕਾਂ ਲਈ। ਤੇ ਅਸੀਂ ਤਾਂ ਉਹ ਕਹਿੰਦੇ ਕਿ इधर उधर की बात ना कर, ये बता कि काफिला कैसे लुटा, ਉਹਦੀ ਗੱਲ ਕਰ ਰਹੇ ਹਾਂ। ਪਰ ਇਹ ਤਾਂ ਮਤਲਬ ਲੱਗੇ ਹੋਏ ਨੇ, ਤੇ ਇਕੱਲੇ ਹੀ ਨਹੀਂ, ਸਾਰੇ ਲੱਗੇ ਨੇ। ਆ ਹੁਣ ਮੈਂ ਇੱਕ ਕੱਲ੍ਹ ਦੇਖ ਰਿਹਾ ਸੀ, ਯੂਪੀ ਦੇ ਮੁੱਖ ਮੰਤਰੀ ਜਿਹੜੇ ਯੋਗੀ ਆਦਿੱਤਿਆਨਾਥ, ਉਹਨਾਂ ਨੇ ਤਾਂ ਉਦੋਂ ਵੀ ਕਮਾਲ ਕਰਤੀ। ਉਹ ਕਹਿੰਦੇ, जो राम मंदिर लेकर आए हैं उनको लेकर आएंगे, जो राम मंदिर लेकर आए हैं उनको लेकर आएंगे। ਮੈਨੂੰ ਵੈਸੇ ਇੱਕ ਗੱਲ ਨਹੀਂ ਸਮਝ ਆਉਂਦੀ ਪਿਆਰੇ ਦਰਸ਼ਕੋ, ਇਹ ਸਾਡਾ ਜਿਹੜਾ ਚੋਣ ਕਮਿਸ਼ਨ ਹੈ, ਇਹ ਕੀ ਬਣਾਤਾ? ਇਹ ਤਾਂ ਉਹ ਗਾਂਧੀ ਦੇ ਤਿੰਨ ਬਾਂਦਰਾਂ ਵਾਂਗੂ ਨਾ ਸੁਣਦਾ ਹੈ, ਨਾ ਬੋਲਦਾ ਹੈ, ਬਸ ਉਹਨੇ ਸਾਰਾ ਕੁਝ ਹੀ ਬੰਦ ਕੀਤਾ ਹੋਇਆ ਹੈ, ਮੂੰਹ ਵੀ, ਅੱਖਾਂ ਵੀ, ਕੰਨ ਵੀ। ਨਹੀਂ ਤੇ ਦਿਖ ਨਹੀਂ ਰਿਹਾ। ਕਿਹਾ ਤਾਂ ਇਹ ਸੀ ਕਿ ਦੇਸ਼ ਦੇ ਵਿੱਚ ਜਿਹੜਾ ਧਰਮ ਦੇ ਨਾਂ ਤੇ ਨਹੀਂ ਇਹ ਲੜੀ ਜਾਊਗੀ ਇਲੈਕਸ਼ਨ, ਇਹ ਮੁੱਦਿਆਂ ਤੇ ਇਲੈਕਸ਼ਨ ਲੜੀ ਜਾਊਗੀ, ਤੇ ਮੁੱਦੇ ਗਾਇਬ ਨੇ, ਮੁੱਦਿਆਂ ਦੇ ਬਜਾਏ ਆਹ ਹੋ ਰਿਹਾ ਹੈ। ਅਸਲ ਦੇ ਵਿੱਚ ਮੋਦੀ ਸਾਹਿਬ ਮਹਿੰਗਾਈ, ਮੋਦੀ ਸਾਹਿਬ ਜਿਹੜੀ ਵੀ ਗੱਲ 'ਚੋਂ ਫਸਦੇ ਹੁੰਦੇ ਨੇ, ਮੈਂ ਤਾਂ ਫਸਦੇ ਹੀ ਨਹੀਂ ਕਿ ਫਸਦਾ ਤਾਂ ਉਹ ਹੁੰਦਾ ਜਿਹੜਾ ਪ੍ਰੈਸ ਦਾ ਸਾਹਮਣਾ ਕਰੇ। ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਹਾਲੇ ਤੱਕ। 10 ਸਾਲਾਂ 'ਚ ਪ੍ਰੈਸ ਨੂੰ ਫੇਸ ਨਹੀਂ ਕੀਤਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਐਡਾ ਵੱਡਾ ਜਹਾਜ਼ ਲਿਆ ਹੈ, ਉਹਦੇ 'ਚ ਕੋਈ ਪ੍ਰੈਸ ਕਾਨਫਰੰਸ, ਜਿਹੜੇ ਪੱਤਰਕਾਰ ਨਾਲ ਜਾਂਦੇ, ਜਾਂਦੇ ਹੀ ਨਹੀਂ। ਉਦੋਂ ਮਨਮੋਹਨ ਸਿੰਘ ਦੇ ਟਾਈਮ ਜਾਂਦੇ ਸੀ ਤੇ ਆਉਂਦੇ ਹੋਏ ਜਹਾਜ਼ 'ਚ ਪੁੱਛ ਲੈਂਦੇ ਸੀ। ਇਹ ਇੱਕ ਰਵਾਇਤ ਰਹੀ ਹੈ, ਉਹ ਰਵਾਇਤ ਤੋੜਤੀ ਕਿ ਕੋਈ ਜਵਾਬ ਨਹੀਂ। ਮਨ ਕੀ ਬਾਤ ਕਰ ਲੈਣੀ ਆਪਦੇ ਲੈਵਲ ਤੇ, ਅੱਜ ਕੱਲ੍ਹ ਤਾਂ ਉਹ ਵੀ ਬੰਦ ਹੈ। ਲੇਕਿਨ ਆਹ ਕੀ ਹੋ ਗਿਆ ਕਿ ਜੀ ਤੁਸੀਂ ਮੁੱਦਿਆਂ ਦੀ ਗੱਲ ਹੀ ਨਾ ਕਰੋ ਦੇਸ਼ ਦੇ ਸਾਹਮਣੇ, ਤੁਸੀਂ ਕਿਸਾਨਾਂ ਦੀ ਗੱਲ ਨਾ ਕਰੋ, ਤੁਸੀਂ ਨੌਜਵਾਨਾਂ ਦੀ ਗੱਲ ਨਾ ਕਰੋ, ਤੁਸੀਂ ਨੌਕਰੀਆਂ ਦੀ ਗੱਲ ਨਾ ਕਰੋ, ਤੁਸੀਂ ਜਿਹੜਾ ਔਰਤਾਂ ਦੇ ਜਿਸ ਤਰ੍ਹਾਂ ਦਾ ਅਪਮਾਨ ਹੋ ਰਿਹਾ ਥਾਂ ਥਾਂ ਤੇ, ਤੇ ਉਹਨਾਂ ਦੀ ਬਿਲਕੁਲ ਗੱਲ ਨਾ ਕਰੋ। 100 ਰੁਪਈਆ ਜਿਹੜਾ ਸਿਲੰਡਰ ਦਾ ਘਟਾ ਕੇ ਪਰ 400 ਵਧਾ ਕੇ 100 ਘਟਾ ਕੇ ਉਸ ਤੋਂ ਬਾਅਦ ਕਹੋਗੇ ਜੀ ਦੇਖੋ ਮੀਡੀਆ 'ਚ ਦਿਖਾ ਦਿਓ ਕਿ ਜੀ ਆਹ ਦੇਖੋ ਆਹ ਕੁਛ ਚੱਲ ਰਿਹਾ। ਉਹ ਮੀਡੀਆ ਦਾ ਹਾਲ ਤਾਂ ਬਹੁਤ ਬੁਰਾ ਹੈ। ਮੀਡੀਆ ਬਾਰੇ ਤਾਂ ਪੁੱਛਣਾ ਤਾਂ ਮੈਂ ਤਾਂ ਮੀਡੀਆ ਦਾ ਬੰਦਾ। ਮੀਡੀਆ ਤਾਂ ਇਸ ਤਰੀਕੇ ਨਾਲ ਵੈਸੇ ਜਿਹੜਾ ਸਾਡਾ ਮੇਨ ਸਟ੍ਰੀਮ ਮੀਡੀਆ ਹੈ, ਜਦੋਂ ਤੁਹਾਨੂੰ ਇਹਨਾਂ ਦੇ ਮਾਲਕਾਂ ਦਾ ਪਤਾ ਲੱਗੂ ਨਾਂ, ਤੁਸੀਂ ਕਹੋਗੇ ਜੀ ਇਹ ਕੀ ਹੋ ਗਿਆ। ਅਸੀਂ ਤਾਂ ਕਹਿੰਦੇ ਸੀ ਅਡਾਨੀ ਤੇ ਅੰਬਾਨੀ ਬਾਕੀ ਫੀਲਡ 'ਚ ਨੇ, ਇਹ ਸਾਰੇ ਇਹਨਾਂ ਦੇ ਚੈਨਲ ਨੇ, ਦੇਖ ਲਿਓ ਤੁਸੀਂ। ਤੇ ਫਿਰ ਉਹਨਾਂ ਤੋਂ ਕੀ ਆਸ ਕਰਦੇ ਹੋ ਵੀ ਕਿੰਨੀ ਕੁ ਆ ਜਿਹੜੀ ਤੁਹਾਨੂੰ ਮਾੜੀ ਮੋਟੀ ਨਜ਼ਰ ਆਉਂਦੀ, ਇਹ ਤਾਂ ਮਜਬੂਰੀ ਹੈ, ਨਹੀਂ ਲੋਕ ਦੇਖਣਾ ਬੰਦ ਹੋ ਜਾਣਗੇ। ਤਾਂ ਹੀ ਤਾਂ ਸੋਸ਼ਲ ਮੀਡੀਆ ਚੱਲਦਾ, ਤਾਂ ਹੀ ਤਾਂ ਅਸੀਂ ਹੁਣ ਤੁਹਾਡੇ ਨਾਲ ਇਸ ਤਰ੍ਹਾਂ YouTube ਤੇ ਆ ਰਹੇ ਹਾਂ। ਇਹ ਵੱਖਰੀ ਗੱਲ ਹੈ ਵੀ ਕੋਈ ਪਤਾ ਨਹੀਂ ਕਦੋਂ ਇਹ ਵੀ ਬੰਦ ਹੋ ਜਾਏ। ਕੋਸ਼ਿਸ਼ ਤਾਂ ਜਾਰੀ ਨੇ ਕਿ ਜੀ ਬੰਦ ਕਰ ਦਿਓ, ਚੁੱਪ ਕਰਾ ਦਿਓ, ਬੋਲਣ ਨਾ ਦਿਓ। ਮੈਂ ਤਾਂ ਕਿੰਨੇ ਵਾਰੀ ਕਿਹਾ, ਉਹੀ ਬੰਦੇ ਬੋਲ ਰਹੇ ਨੇ ਜਿਹੜੇ ਕਹਿੰਦੇ ਨੇ ਜੇ ਚੁੱਪ ਕਰਕੇ ਮਰ ਜਾਂਗੇ ਤਾਂ ਕੋਈ ਗੱਲ ਨਹੀਂ, ਜੇ ਬੋਲਿਆ ਤਾਂ ਵੱਧ ਤੋਂ ਵੱਧ ਮਾਰ ਹੀ ਦਿੱਤੇ ਜਾਵਾਂਗੇ। ਤਾਂ ਹੋਰ ਬੰਦੇ ਨੇ ਅੱਜ ਕੱਲ੍ਹ ਕਿੰਨੇ ਕੁ ਬੰਦੇ ਮੀਡੀਆ 'ਚ ਕਿੰਨਾ ਕੁ ਸੱਚ ਆ ਰਿਹਾ, ਕੋਈ ਕਹਿ ਰਿਹਾ ਵੀ ਜੀ ਨਹੀਂ ਆਪਾਂ ਮੁੱਦਿਆਂ ਤੇ ਗੱਲ ਕਰੀਏ, ਆਪਾਂ ਜਿਹੜਾ ਇਹਨਾਂ ਨੇ 25 ਗਾਰੰਟੀਆਂ ਦਿੱਤੀਆਂ ਨੇ ਤੇ ਉਹਦੀ ਗੱਲ ਕਰੀਏ, ਤੇ ਇਹ ਕਹਿੰਦੇ ਨੇ ਮੋਦੀ ਕੀ ਗਾਰੰਟੀ ਹੈ ਕਿ ਮੋਦੀ ਸਭ ਗਾਰੰਟੀਆਂ ਪੂਰੀ ਕਰੇਗਾ। ਮਤਲਬ ਕਿਸ ਕਿਸਮ ਦਾ ਸਾਡਾ ਚੱਲ ਰਿਹਾ। ਖਾਸ ਤੌਰ ਤੇ ਮੈਨੂੰ ਆ ਬੜੀ ਅਜੀਬ ਲੱਗੀ ਗੱਲ ਕਿ ਐਡੇ ਅਹਿਮ ਜਦੋਂ ਅਸੀਂ ਲੜਾਈ 'ਚ ਹੋਈਏ, ਜਦੋਂ ਇਸ਼ੂ ਦੇਸ਼ ਦੇ ਸਾਹਮਣੇ ਇੰਨੇ ਹੋਣ, ਜਦੋਂ ਦੇਸ਼ ਦੀ ਜਿਹੜੀ ਬਾਰਡਰ ਤੇ ਚੀਨ ਨੇ ਕਾਫੀ ਜਗ੍ਹਾ ਤੇ ਕਬਜ਼ਾ ਕੀਤਾ ਹੋਵੇ, ਲਗਾਤਾਰ 21-22 ਮੀਟਿੰਗਾਂ ਹੋ ਚੁੱਕੀਆਂ ਹੋਣ, ਕੋਈ ਫੈਸਲਾ ਨਾ ਹੋਇਆ ਹੋਵੇ, ਉਸ ਵੇਲੇ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੀਏ। ਮੈਂ ਨਹੀਂ ਕਹਿੰਦਾ ਤੁਸੀਂ ਨਾ ਮੁੱਦਾ ਬਣਾਓ, ਕੋਸ਼ਿਸ਼ ਹੈ ਬਣਾ ਰਹੇ ਨੇ, ਰਾਮ ਦੇ ਨਾਂ ਤੇ ਜਿੱਤਣਾ ਚਾਹੁੰਦੇ ਨੇ, ਲੇਕਿਨ ਭਾਈ ਦੇਸ਼ ਦੁਨੀਆ ਦਾ ਵੀ ਖਿਆਲ ਰੱਖੋ, ਦੁਨੀਆ ਤੁਹਾਡੇ ਬਾਰੇ ਕੀ ਸੋਚਦੀ ਹੋਊ ਕਿ ਇੱਥੇ ਖਾਣ ਪੀਣ ਦੀਆਂ ਗੱਲਾਂ ਜਾਣੀ ਇਹ ਇਲੈਕਸ਼ਨ ਇਸ਼ੂ ਬਣ ਗਿਆ। ਅਬ ਮੈਂ ਤੁਹਾਨੂੰ ਦੱਸਿਆ, ਮੈਂ ਹੈਗਾ ਪੱਤਰਕਾਰੀ ਦਾ ਪ੍ਰੋਫੈਸਰ, ਮੈਂ 35 ਕੁ ਸਾਲ ਪੜ੍ਹਾਇਆ ਯੂਨੀਵਰਸਿਟੀ ਦੇ ਵਿੱਚ, ਤੇ ਮੇਰੇ ਕੋਲ ਸਟੂਡੈਂਟਸ ਆਉਂਦੇ ਰਹਿੰਦੇ ਨੇ, ਹਾਲੇ ਵੀ ਕਈ ਸਟੂਡੈਂਟ PhD ਕਰਦੇ ਨੇ। ਤੇ ਮੈਂ ਗੱਲ ਪੁੱਛ ਲਿਆ ਉਹਨਾਂ ਨੂੰ, ਮੈਂ ਕਿਹਾ ਅੱਜ ਜਿਹੜਾ ਆਹ ਤੁਸੀਂ ਇਹਦੇ ਬਾਰੇ ਕੀ ਕਹੋਗੇ, ਤੁਹਾਡਾ ਮੈਂ ਜ਼ਰੂਰ ਜਾਣਨਾ ਚਾਹੁੰਦਾ, ਨੌਜਵਾਨ ਹੋ ਤੁਸੀਂ। ਉਹ ਕਹਿੰਦੇ ਸਾਨੂੰ ਤਾਂ ਹੈਰਾਨੀ ਹੋ ਹੀ ਰਹੀ ਹੈ ਵੀ ਇਹ ਖਾਣ ਪੀਣ ਵੀ ਕੋਈ ਇਸ਼ੂ ਹੋ ਸਕਦਾ। ਇਹ ਕਿਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ, ਆਪਾਂ ਇੱਕ ਪਾਸੇ ਤਾਂ ਆਪਾਂ ਸਾਇੰਟੀਫਿਕ ਟੈਂਪਰ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਆਪਾਂ ਕਹਿੰਦੇ ਹਾਂ ਨਰਾਤਿਆਂ 'ਚ ਇਹ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ। ਇਹ ਤੁਹਾਡਾ ਤਾਂ ਨਿੱਜੀ ਮਾਮਲਾ ਹੈ, ਤੁਹਾਡਾ ਨਿੱਜੀ ਮਾਮਲਾ ਹੈ, ਤੁਸੀਂ ਕੀ ਖਾਣਾ ਹੈ ਨਹੀਂ ਖਾਣਾ। ਇਹ ਵੀ ਤੁਹਾਡਾ ਨਿੱਜੀ ਮਾਮਲਾ ਹੈ ਕਿ ਤੁਸੀਂ ਮੰਦਿਰ ਜਾਣਾ ਹੈ, ਤੁਸੀਂ ਜਿਹੜਾ ਹੈ ਮਸਜਿਦ ਜਾਣਾ ਹੈ, ਜਾਣਾ ਜਾਂ ਨਹੀਂ ਜਾਣਾ। ਤੁਸੀਂ ਕੀ ਕਹਿ ਰਹੇ ਹੋ ਵੀ ਕਾਂਗਰਸ ਵਾਲੇ ਆਏ ਨਹੀਂ ਤੇ ਜਦੋਂ ਮੰਦਿਰ ਦਾ ਉਦਘਾਟਨ ਸੀ, ਉਹਨਾਂ ਦੀ ਮਰਜ਼ੀ ਹੈ ਜਦੋਂ ਮਰਜ਼ੀ ਆਉਣ। ਤੇ ਇਹ ਵੀ ਮੈਨੂੰ ਕਦੇ ਗੱਲ ਨਹੀਂ ਸਮਝ ਆਈ ਕਿ ਮੋਦੀ ਸਾਹਿਬ ਕੇਦਾਰਨਾਥ ਜਾਂਦੇ ਨੇ, ਨਾਲ ਮੀਡੀਆ ਟੀਮ ਕੀ ਕਰਦੀ ਹੈ ਇੰਨੀ ਉਚਾਈ ਤੇ? ਤੇ ਜੇ ਉਹ ਅੱਖਾਂ ਮੀਚੀ ਬੈਠੇ ਨੇ ਤਾਂ ਮੀਡੀਆ ਟੀਮ ਉਹਦੇ ਫੋਟੋ ਲੈ ਕੇ ਮੀਡੀਆ ਜਾਰੀ ਕਰਦੀ ਹੈ। ਜੇ ਗਊਆਂ ਨੂੰ ਤੁਸੀਂ ਪੇੜਾ ਪਾਉਂਦੇ ਹੋ ਤੇ ਕਿਉਂ ਦਿਖਾਉਣਾ ਚਾਹੁੰਦੇ ਹੋ ਵੀ ਲੋਕਾਂ ਨੂੰ ਵੀ ਮੈਂ ਗਊ ਪੂਜਕ ਹਾਂ? ਭਾਈ, ਉਹਨਾਂ ਦੀਆਂ ਵੀ ਤਾਂ ਵੋਟਾਂ ਨੇ। ਹਰ ਚੀਜ਼ ਜਿਹੜੀ ਹੈ, ਜੇ ਤੁਸੀਂ ਸਮੁੰਦਰ ਦੇ ਥੱਲੇ ਜਾਂਦੇ ਹੋ, ਉੱਥੇ ਵੀ ਨਾਲ ਕੈਮਰੇ ਵਾਲੇ ਜਾਂਦੇ ਨੇ। ਕਮਾਲ ਹੈ ਵੈਸੇ, ਬਹੁਤ ਘੱਟ ਮਿਲਿਆ ਹੋਊ ਦੁਨੀਆ 'ਚ ਇਸ ਤਰ੍ਹਾਂ ਦਾ ਨੇਤਾ ਜੋ ਸਾਡੇ ਦੇਸ਼ ਦੇ ਵਿੱਚ ਹੈ ਔਰ ਸਾਡੇ ਦੇਸ਼ ਨੂੰ ਬਹੁਤ ਤਰੱਕੀ ਤੇ ਲੈ ਕੇ ਆਂਦੇ। ਦੇਖੋ, ਹਰ ਥਾਂ ਤੁਹਾਡਾ ਡੰਕਾ ਵੱਜਦਾ ਹੈ ਭਾਈ, ਡੰਕਾ ਵੱਜਦਾ, ਥਾਲੀ ਵੱਜਦੀ ਹੈ, ਜੋ ਵੱਜਦਾ ਹੈ। ਪਰ ਅਸੀਂ ਕਹਿੰਦੇ ਆ ਭਾਈ, ਦੇਸ਼ ਦਾ ਜਿਹੜਾ ਨਾ, ਜਿਹੜਾ ਇਹ ਡੈਮੋਕ੍ਰੈਟਿਕ ਸੈਟਅਪ ਹੈ, ਇਹ ਬਚਿਆ ਰਹੇ, ਇਹਦੀ ਆਸ ਤੇ ਇਹੀ ਅਰਦਾਸ ਅਸੀਂ ਲਗਾਤਾਰ ਕਰਦੇ ਆ ਰਹੇ, ਅੱਜ ਵੀ ਕਰ ਰਹੇ ਹਾਂ। ਔਰ ਇਸੇ ਅਰਦਾਸ ਨਾਲ ਕਿ ਸਾਡਾ ਲੋਕਤੰਤਰ ਬਚਿਆ ਰਹੇਗਾ, ਇਸ ਵੀਡੀਓ ਨੂੰ ਕਰਦੇ ਹਾਂ ਸਮਾਪਤ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।